ਟਿੰਕਾ ਜੱਟ ਆਖਾਂ ਕਿ ਮੈਂ Harish Verma ਕਾ
You can say ਜੀਜੇ।
ਜੀ
ਜੋ ਤੁਹਾਡਾ ਜੀ ਕਰਦਾ ਜੀ।
ਜੀਜਾ।
ਨਾਮ ਇਹ 'ਚ ਹੈਗਾ ਮੇਰਾ ਜੀਵਨ ਜਲੰਧਰੀ। ਕਹਿੰਦੇ ਉਹ ਬਾਹਰਲੇ ਮੁਲਕਾਂ 'ਚ ਇਦਾਂ ਹੀ ਨਾਮ ਛੋਟੇ ਕਰ ਦਿੰਦੇ ਆ ਨਾ।
ਜੀਜਾ।
ਫੀਲ ਕਰਦਾ ਤੇ ਉਹ ਇੱਕ ਗੱਲ ਕਹਿੰਦਾ ਵੀ ਇਹ ਨੇੜੇ ਨਹੀਂ ਹੋ ਸਕਦਾ।
ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ?
ਕਹਾਣੀ ਇੰਨਾ ਜ਼ਰੂਰ ਮੈਂ ਕਹਿ ਸਕਦਾ ਸਾਡੇ ਸਾਰਿਆਂ ਦੇ ਦਿਲਾਂ ਦੀ ਗੱਲ ਹੈ, ਦਿਲਾਂ ਦੀ ਜੋ ਰੀਝ ਹੈ।
ਤਾਰਾਂ ਤੂਰਾਂ ਸਭ ਖਤਮ ਹੋ ਗਈਆਂ।
ਉਹ ਵੀ ਸਮਾਂ ਚੇਤੇ ਆਇਆ, ਉਹ ਦਰਦ ਵੀ ਮੈਨੂੰ ਮਹਿਸੂਸ ਹੋਇਆ। ਦੇਖੋ ਆਪਾਂ ਉਹ ਹੰਢਾਇਆ ਨਹੀਂ ਆਪਾਂ, ਪਰ ਮਹਿਸੂਸ ਕਰ ਸਕਦੇ ਹਾਂ, ਸਮਝ ਸਕਦੇ ਹਾਂ ਵੀ ਕਾਹਦੇ ਤੋਂ ਗੁਜ਼ਰਿਆ ਹੋਣਾ ਉਹ ਬੰਦਾ।
ਬਿਲਕੁਲ। ਹੂੰ
ਤਾਂ ਉਦੋਂ ਸੱਚੀ ਇਮੋਸ਼ਨਲ ਹੋਇਆ। ਹੁਣ ਵੀ ਜਦੋਂ ਪਿੱਛੇ ਜੇ ਦੇਖਿਆ ਸੀ ਮੈਂ ਬਜ਼ੁਰਗਾਂ ਵਾਲਾ ਸੀਨ, ਮੈਂ ਇਮੋਸ਼ਨਲ ਹੋ ਗਿਆ ਸੀ।
ਹੂੰ
ਅਸੀਂ ਜੇ ਉਹ ਜ਼ਖਮ ਨੇ ਜਿਹੜੇ, ਜੇ ਉਹਨਾਂ ਤੇ ਮਾੜਾ ਜਿਹਾ ਵੀ ਮੱਲਮ ਲਾ ਸਕੀਏ, ਮੈਨੂੰ ਲੱਗਦਾ ਅਸੀਂ ਕਾਮਯਾਬ ਹੋਵਾਂਗੇ।
ਹੂੰ ਡਰਾਮੇ ਕਿਹਨੇ ਕੀਤੇ ਫਿਰ ਸਭ ਤੋਂ ਵੱਧ? ਚਲ ਨਾਂ ਤਾਂ ਡਰਾਮੇ ਵਾਲਾ ਹੀ ਆ।
ਇਸ ਜਦੋਂ ਮੈਂ ਡਬਿੰਗ ਕਰਨ ਗਈ ਸੀ, ਮੈਨੂੰ ਪਤਾ ਮੇਰਾ ਮੂੰਹ ਥੱਕ ਗਿਆ ਸੀ ਹੱਸ ਹੱਸ ਕੇ। ਮੈਂ ਕਿਹਾ ਕੁਝ ਅਲੱਗ ਹੀ ਬਣਿਆ, ਮੈਂ ਡਬਿੰਗ 'ਚ ਹੱਸੀ ਜਾਵਾਂ, ਮੈਂ ਕਿਹਾ ਕਮਾਲ ਨੇ।
ਫਿਲਮ ਨੇ ਸ਼ਰਨ ਨੂੰ ਚੁਣਿਆ ਜਾਂ ਸ਼ਰਨ ਨੇ ਫਿਲਮ ਨੂੰ ਚੁਣਿਆ?
ਪਾਕਿਸਤਾਨੀ ਲੁੱਕਸ ਜਿਸ ਦੀਆਂ ਹੋਣ, ਉਹ ਕੁੜੀ ਚਾਹੀਦੀ ਸੀ, ਤਾਂ ਫਿਰ ਸ਼ਰਨ ਦਾ ਨਾਂ ਆਇਆ।
ਟੱਚ ਉਹਦਾ ਦਾ ਹੋਵੇ। ਹੂੰ
ਮੈਂ ਡਾਇਰੈਕਟਲੀ ਮਤਲਬ ਇੱਦਾਂ ਰੱਬ ਨਾਲ ਗੱਲ ਕੀਤੀ ਜਿੱਦਾਂ।
ਹੂੰ ਹੂੰ
ਰਾਤੀ 8:30 ਵਜੇ ਆਈ ਗੋਟ ਅ ਕਾਲ ਕਿ ਸ਼ਰਨ ਇੱਦਾਂ ਇੱਦਾਂ ਹੈ, 15 ਦਿਨ ਦਾ ਤੇਰਾ ਕੰਮ ਹੈ, ਲੰਡਨ 'ਚ ਸ਼ੂਟ ਹੈ, Harish Verma ਤੇਰਾ ਕੋ ਐਕਟਰ ਹੈ and this is the story.
ਕਮਾਲ ਨਹੀਂ ਹੈ ਯਾਰ, ਕਿੰਨੀ ਕਮਾਲ ਦੀ ਗੱਲ।
ਸੁਣ ਲਈ ਰੱਬ ਨੇ ਨੇੜੇ ਹੋ ਕੇ।
ਕਹਿੰਦੇ ਡਾਊਟ ਨਾ ਹੋਵੇ ਤੁਹਾਡੇ ਤੇ, ਤੇ ਕੁਝ ਵੀ ਮੈਨੀਫੈਸਟ ਕਰੋ, ਉਹ ਚੀਜ਼ਾਂ ਪੂਰੀਆਂ ਹੁੰਦੀਆਂ।
ਹੂੰ
ਲਹਿੰਦੇ ਪੰਜਾਬ ਦੇ ਜੋ ਕਲਾਕਾਰ ਆਏ ਨੇ ਨਾ, ਉਹਨਾਂ ਦੇ ਚਾਰ ਚੰਦ ਲਾਤੇ ਉਹਦੇ ਵਿੱਚ।
ਇੱਕ ਤੋਂ ਇੱਕ ਵੱਧ ਕੇ ਨਹੀਂ ਜੀ, ਮਤਲਬ ਹਾਂਜੀ।
ਤੁਸੀਂ ਕਿਹੜਾ ਘੱਟ ਹੈ?
ਚਲੋ ਮੈਂ ਤੇ ਕੀ ਹਾਂ,
ਤੁਹਾਡਾ ਵੀ ਜਿਹੜਾ ਜਿਹੜਾ ਕਰੈਕਟਰ ਛਾਪ ਵੀ ਛੱਡਦਾ ਹੈਗਾ, ਜਿਹਤੇ ਛੱਡਦਾ ਹੈਗਾ।
ਮੈਨੂੰ ਉਮੀਦ ਬਹੁਤ ਹੈ ਇਸ ਤੋਂ, ਇਹਦੇ 'ਚ ਵੀ ਕੁਛ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ,
ਹੂੰ
ਮੇਰੇ ਲਈ ਸਭ ਤੋਂ ਟਫ ਹੈ ਕਾਮੇਡੀ।
ਕਿੰਨੀ ਕੁ ਔਖੀ ਰਹੀ ਫਿਰ ਕਾਮੇਡੀ ਕਰਨਾ?
ਠੀਕ ਹੈ, because ਮੇਰੀ ਕਾਮੇਡੀ ਇੱਦਾਂ ਸੀ ਕਿ ਮੈਂ ਬੋਲਦੀ ਸੀਰੀਅਸ ਸੀ, ਪਰ ਉਹ ਅੱਗੋਂ ਪੰਚਸ ਇੱਦਾਂ ਦੇ ਮਾਰ ਸਕਦੇ ਸੀ, ਮੇਰਾ ਡਾਇਲੋਗ ਕਾਮੇਡੀ ਬਣ ਜਾਂਦਾ ਹੁੰਦਾ ਸੀਗਾ, ਮਤਲਬ ਉਹਦੀ ਵੈਲਿਊ ਕਾਮੇਡੀ 'ਚ ਆ ਜਾਂਦੀ ਸੀਗੀ।
ਹੂੰ
ਕਿਉਂਕਿ ਉਹਨਾਂ ਦੀ ਹਰੇਕ ਗੱਲ 'ਤੇ ਹੀ ਹਾਸਾ ਆਉਂਦਾ ਸੀ।
ਭਾਜੀ, ਅਸੀਂ ਤੁਹਾਡੇ ਨਾਲ ਮੁਹੱਬਤ ਕਰਨ ਡਏ ਆ, ਤੁਸੀਂ ਸਾਡੀਆਂ ਨਿੱਕਰਾਂ ਲਾਹਣ ਡਏ ਹੋ।
ਉੱਚੀ ਆਵਾਜ਼ 'ਚ ਕਹਿਣਾ ਚਾਹੁੰਦੇ ਆ, ਚੀਖ ਕੇ, ਉਹ ਗੱਲ ਕਹੀ ਹੋਈ ਹੈ ਇਸ ਫਿਲਮ 'ਚ। ਇਸ ਕਰਕੇ ਮੈਨੂੰ ਲੱਗਦਾ ਵੀ ਕਈ ਬੜੇ ਸੋਹਣੇ ਅੰਦਾਜ਼ ਦੇ ਵਿੱਚ ਹੈ।
ਹੂੰ
ਇਹਨੂੰ ਦੇਖਾਂਗੇ ਤਾਂ ਇਹ ਸਾਨੂੰ ਸਮਝ ਲੱਗੂਗਾ ਵੀ ਹਾਂ, ਇੱਦਾਂ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, RMB television ਤੇ ਲੋਕਵਾਜ ਟੀਵੀ ਦੀ ਸਾਂਝੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। 19 ਜਨਵਰੀ ਨੂੰ ਡਰਾਮੇ ਵਾਲੇ ਫਿਲਮ ਜਿਹੜੀ ਆ ਉਹ ਰਿਲੀਜ਼ ਹੋਣ ਵਾਲੀ ਹੈ। ਫਿਲਮ ਦੇ ਟ੍ਰੇਲਰ ਦੇ ਵਿੱਚ ਜਿੱਥੇ ਹਾਸਾ ਠੱਠਾ ਦੇਖਿਆ ਤਾਂ ਉੱਥੇ ਇੱਕ ਉਹ ਜ਼ਖਮ ਜਿਹੜਾ ਹੈਗਾ ਹਮੇਸ਼ਾ ਹਿੰਦੁਸਤਾਨ ਦੀ ਹਿੱਕ ਦੇ ਉੱਪਰ ਜਿਹੜਾ ਵਾ ਹੈਗਾ ਤੇ ਉਹ ਹਮੇਸ਼ਾ ਜਿਹੜਾ ਹੈਗਾ ਤਾਜ਼ਾ ਹੀ ਰਹੂਗਾ, ਉਹ ਵੀ ਦਿਖਾਇਆ ਗਿਆ ਆ। ਫਿਲਮ ਦੇ ਵਿੱਚ ਅਗਲੀ ਫਿਲਮ ਦੀ ਕਹਾਣੀ ਕੀ ਹੈ, ਕਿਸ ਤਰ੍ਹਾਂ ਦੇ ਨਾਲ ਆ, ਇਹ ਹਾਸਾ ਠੱਠਾ ਕਿਸ ਤਰ੍ਹਾਂ ਦੇ ਨਾਲ ਤੇ ਸੀਰੀਅਸਨੈਸ ਫਿਲਮ ਦੇ ਵਿੱਚ ਕਿੰਨੀ ਕੁ, ਇਸ ਦੇ ਬਾਰੇ ਗੱਲਬਾਤ ਜਿਹੜੀ ਆ ਕਰਾਂਗੇ। ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਬਈ ਹਰਸ਼ ਵਰਮਾ ਤੇ Sharan Kaur ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅਗਲੀ ਗੱਲਬਾਤ ਵਧਾਂਗੇ। ਸਵਾਗਤ ਹੈ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਠੀਕ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠਾਕ ਹੋ?
ਹਾਂਜੀ, ਆਲ ਗੁੱਡ.
ਅੱਛਾ, ਪਹਿਲਾਂ ਤਾਂ ਇੱਕ ਗੱਲ ਦੱਸਿਓ, ਕੀ ਆਖਾਂ, ਟਿੰਕਾ ਜੱਟ ਆਖਾਂ ਕਿ ਮੈਂ Harish Verma ਕਾ ਕਾਰਨ ਉਹ ਅਸੀਂ ਪਹਿਲਾਂ
ਜੋ
This time you can say ਜੀਜੇ।
ਵੀ ਜੀ ਜੀਜਾ।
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 ਯੈਸ, this time.
ਇਹਦੇ 'ਚ ਮੇਰਾ ਕਿਰਦਾਰ ਜੀਜਾ।
ਇਹ ਕਿਰਦਾਰ ਜੀਜਾ।
ਜੀਜਾ।
ਕਰਦਾਰ ਜੀਜਾ, ਨਾਮ ਜੀਜਾ?
ਨਾਮ।
ਨਾਮ ਇਹ 'ਚ ਹੈਗਾ ਮੇਰਾ ਜੀਵਨ ਜਲੰਧਰੀ।
ਅੱਛਾ ਜੀ।
ਜਲੰਧਰ ਤੋਂ ਹੈ ਮੁੰਡਾ। ਸਾਡੇ ਜਿਹੜੇ ਰਾਈਟਰ ਸਾਹਿਬ ਨੇ, ਡਾਇਰੈਕਟਰ ਸਾਹਿਬ ਚੰਦਰ ਕੰਬੋਜ ਜੀ, ਉਹਨਾਂ ਨੇ ਕਹਿੰਦੇ ਮੈਂ ਤੁਹਾਡਾ ਕਿਰਦਾਰ ਬਣਾਇਆ ਜਿਹਦਾ ਨਾਂ ਜੀਜਾ ਰੱਖਿਆ। ਮੈਂ ਕਿਹਾ ਜੀ ਜੀਜਾ ਕਿਉਂ? ਕਹਿੰਦੇ ਜੀਵਨ ਜਲੰਧਰੀ ਇਹਦਾ ਨਾਂ ਹੈ, ਜੀਵਨ ਦੇ ਪਹਿਲੇ ਦੋ ਅੱਖਰ ਚੁੱਕ ਲਏ, ਜਲੰਧਰੀ ਦੇ ਦੋ ਚੁੱਕ ਲਏ।
ਸ਼ਾਰਟ।
Short form.
ਕਹਿੰਦੇ ਉਹ ਬਾਹਰਲੇ ਮੁਲਕਾਂ 'ਚ ਇਦਾਂ ਹੀ ਨਾਮ ਛੋਟੇ ਕਰ ਦਿੰਦੇ ਆ ਨਾ। ਮੈਂ ਕਿਹਾ ਜੀਜਾ, ਅੱਛਾ। ਮੈਂ ਕਿਹਾ ਠੀਕ ਹੈ ਫਿਰ।
ਜੀਜਾ।
ਇਸ ਕਰਕੇ ਉਹਨਾਂ ਨੇ ਫਿਰ ਜੀਜਾ ਰੱਖਤਾ।
ਅੱਛਾ ਭਾਈ, ਜਿਵੇਂ ਟ੍ਰੇਲਰ ਦੇ ਵਿੱਚ ਮੈਂ ਗੱਲ ਕੀਤੀ ਹੈ ਕਿ ਹਾਸਾ ਠੱਠਾ ਜਿਹੜਾ ਉਹ ਵੀ ਦਿਸਦਾ ਹੈ, ਪਰ ਇੱਕ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਕਹਾਣੀ ਜਿਹੜੀ ਉਹ ਵੀ ਦਿਸਦੀ ਹੈ। ਮੈਂ ਚਾਹੂੰਗਾ ਇੱਕ ਵਾਰੀ ਦੱਸ ਜ਼ਰੂਰ ਦਿਓ ਕਿਸ ਤਰ੍ਹਾਂ ਦੀ ਕਹਾਣੀ ਹੈ।
ਕਹਾਣੀ ਤਾਂ ਨਹੀਂ ਮੈਂ ਪੂਰੀ ਦੱਸ
ਨਹੀਂ ਦੱਸ ਸਕਦੇ, ਉਹ ਦੱਸ ਨਹੀਂ ਸਕਦੇ।
ਪਰ ਉਦਾਂ ਇੱਕ ਮੈਂ ਖਾਕਾ ਜਿਹਾ ਦੱਸ ਦਿੰਦਾ ਬਈ ਇੱਕ ਮੁੰਡਾ ਜਿਹਦਾ ਨਾਂ ਜੀਵਨ ਹੈ, ਉਹ ਪੰਜਾਬ ਤੋਂ ਜਾ ਕੇ ਉੱਥੇ ਪੱਕਾ ਹੋਣਾ ਚਾਹੁੰਦਾ। ਉਹ ਕਦੇ ਜਿਸ ਬੰਦੇ ਕੋਲੇ ਰਹਿੰਦਾ, ਉਹ ਕਦੇ ਉਹ ਤੋਂ ਭਾਂਡੇ ਬਣਾਉਂਦਾ, ਕਦੇ ਕਾਰਾਂ ਧੋਂਦਾ, ਕਦੇ ਡਰਾਈਵਰੀ ਕਰਾਉਂਦਾ, ਕਦੇ ਚਾਹ ਕੌਫੀ ਬਣਾਉਂਦਾ, ਕਈ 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 ਕੰਮ ਕਰਾਉਂਦਾ। ਉਹ ਪ੍ਰਮੋਟਰ ਆ। ਉਹਨੇ ਇੱਥੋਂ ਪਾਕਿਸਤਾਨ ਤੋਂ ਟੀਮ ਸੱਦੀ ਹੈ ਨਾਟਕਾਂ ਦੀ, ਉਹਨਾਂ ਦਾ ਬੰਦਾ ਭੱਜ ਜਾਂਦਾ। ਇਹ ਹੁਣ ਕਹਿੰਦਾ ਵੀ ਤੂੰ ਗਾ ਉਹਦੇ 'ਚ ਜ਼ਬਰਦਸਤੀ, ਕਹਿੰਦਾ ਜਦੋਂ ਪੱਕਾ ਹੋਣਾ ਤਾਂ ਤੈਨੂੰ ਗਾਉਣਾ ਪੈਣਾ। ਉਹ ਬਸ ਮਜਬੂਰੀ ਬਸ ਆ। ਫਿਰ ਚੱਕਰ ਇਹ ਹੈ ਕਿ ਉਹ ਕਿਉਂ ਉਹਨਾਂ ਦੀ ਟੀਮ 'ਚ ਸ਼ਾਮਲ ਨਹੀਂ ਹੁੰਦਾ, ਪਰ ਜਦੋਂ ਹੁੰਦਾ ਫਿਰ ਚੱਲਦੇ ਚੱਲਦੇ ਉਹ ਕੁਝ ਫੀਲ ਕਰਦਾ ਤੇ ਉਹ ਇੱਕ ਗੱਲ ਕਹਿੰਦਾ ਵੀ ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਨਹੀਂ ਹੋ ਸਕਦਾ। ਉਹ ਕਿਉਂ ਇਦਾਂ ਦੀ ਗੱਲ ਕਹਿੰਦਾ ਹੈ? ਤੇ ਐਂਡ ਜਦੋਂ ਆਪਾਂ ਦੇਖਦੇ ਹਾਂ ਚੱਲਦੀ ਫਿਲਮ ਦੇ ਵਿੱਚ ਦੋ ਬਜ਼ੁਰਗ ਆਪਸ 'ਚ ਗੱਲਾਂ ਕਰ ਰਹੇ ਨੇ, ਉਹ ਕੀ ਗੱਲਾਂ ਕਰ ਰਹੇ ਨੇ, ਉਹਦੇ ਉੱਤੇ ਕਹਾਣੀ ਹੈ। ਕਹਾਣੀ ਇੰਨਾ ਜ਼ਰੂਰ ਮੈਂ ਕਹਿ ਸਕਦਾ ਸਾਡੇ ਸਾਰਿਆਂ ਦੇ ਦਿਲਾਂ ਦੀ ਗੱਲ ਹੈ, ਦਿਲਾਂ ਦੀ ਜੋ ਰੀਝ ਹੈ ਉਹਦੇ ਤੇ ਹੈ।
ਜਿਹੜੇ ਸਾਡੇ ਜ਼ਖਮ ਹਾਲੇ ਵੀ ਜਿਵੇਂ ਬਾਈ ਨੇ
ਸਾਰਿਆਂ ਦਾ ਇੱਕ ਸਵਾਲ ਹੀ ਹੈ ਕਿ ਲਾਹੌਰ ਦੂਰ ਕਿਉਂ ਹੈ ਔਰ ਇਹ ਚੀਜ਼ਾਂ ਕਿਉਂ ਇਦਾਂ ਦਾ ਕਨਫਿਊਜ਼ਨਸ ਹੈ ਔਰ ਜੋ ਵੀ ਚੀਜ਼ਾਂ ਨੇ ਉਹਨਾਂ ਨੂੰ।
ਵੈਸੇ ਲਾਹੌਰ ਜਾਣ ਦਾ ਮੌਕਾ ਮਿਲਿਆ ਕਦੇ?
ਇਹਨਾਂ ਨੂੰ ਮਿਲਿਆ।
ਮੈਂ ਦੋ ਵਾਰੀ ਗਿਆ।
ਕੀ ਫੀਲ ਕੀਤਾ ਫਿਰ ਉੱਧਰ ਜਾ ਕੇ?
ਬਹੁਤ ਜ਼ਿਆਦਾ ਪਿਆਰ, ਨਿੱਘ, ਬਹੁਤ ਸਨੇਹ ਮਿਲਿਆ ਉੱਥੋਂ। ਉਹਨਾਂ ਨੇ ਬੜੀ ਇੱਜ਼ਤ ਦਿੱਤੀ, ਸਤਿਕਾਰ ਦਿੱਤਾ। ਅਸੀਂ ਗਏ ਸੀ 2007 'ਚ, ਨਾਟਕ ਕਰਨ ਗਿਆ ਸੀ ਮੈਂ, ਦੋ ਵਾਰ ਗਿਆ ਤੇ ਉੱਥੇ ਜਾ ਕੇ ਘੁੰਮਣ ਦਾ ਮੌਕਾ ਮਿਲਿਆ, ਉੱਥੇ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਿਆ। ਤਾਂ ਮੈਂ ਤਾਂ ਉੱਥੋਂ ਜੋ ਯਾਦਾਂ ਲੈ ਕੇ ਆਇਆ, ਜੋ ਲੈ ਕੇ ਆਇਆ ਨਾਲ, ਅੱਜ ਤੱਕ ਮੇਰੇ ਉਹ ਖੂਬਸੂਰਤ ਯਾਦ, ਪਿਆਰ ਆ ਜੋ ਮੈਂ ਲੈ ਕੇ ਆਇਆ ਸੀ। ਹੁਣ ਜਦੋਂ ਇੱਥੇ ਮਿਲੀਦਾ, ਕਿਤੇ ਵੀ ਹੋਰ ਸ਼ੂਟ ਕਰਨ ਜਾਂ ਨਾ ਕਲਾਕਾਰਾਂ ਨੂੰ ਮਿਲਦੇ ਆ, ਪਾਕਿਸਤਾਨੀ ਕਲਾਕਾਰਾਂ ਨੂੰ, ਹਮੇਸ਼ਾ ਉਹੀ ਨਿੱਘ, ਉਹੀ ਪਿਆਰ, ਉਹੀ ਸਤਿਕਾਰ ਮਿਲਦਾ। ਉਹ ਨਾ ਉਹ ਮੰਨਦੇ ਨੇ, ਨਾ ਕਹਿੰਦੇ ਨੇ, ਨਾ ਉਹਨਾਂ ਚੋਂ ਫੀਲ ਆਉਂਦਾ ਹੈ ਕਿ ਬਗਾਨੇ ਆ, ਨਾ ਅਸੀਂ ਕਦੇ ਇਦਾਂ ਸੋਚਦੇ ਆ। ਇਦਾਂ ਲੱਗਦਾ ਇੱਕੋ ਹੀ ਪਰਿਵਾਰ ਆ।
ਇਹ ਗੱਲ ਉਹਨਾਂ ਪੱਗ ਵਾਲੇ ਬੰਦੇ ਦੀ ਕਹਿੰਦੇ ਸਤਿਕਾਰ ਵੀ ਬਹੁਤ ਕਰਦੇ।
ਨੋ ਡਾਊਟ।
ਬਾਈ, ਇੱਕ ਗੱਲ ਹੈ, ਜਿਵੇਂ ਹਕੂਮਤਾਂ ਨੇ ਤਾਂ ਜਿਵੇਂ ਉਹ ਇੱਕ ਲਾਈਨ ਖਿੱਚਤੀ ਤੇ ਅਲੱਗ-ਅਲੱਗ ਹੋ ਗਏ, ਪਰ ਪੰਜਾਬੀ ਸਿਨੇਮਾ ਨੇ ਲੱਗਦਾ ਨਹੀਂ ਕਿ ਦੁਬਾਰਾ ਇੱਕ ਕਰਤੇ?
ਹਾਂ, ਬਿਲਕੁਲ ਬਿਲਕੁਲ ਲੱਗਦਾ ਕਾਹਨੂੰ, ਇਹ ਕੀਤਾ ਹੀ ਹੈ। ਤੇ ਮੈਂ ਤਾਂ ਅਕਸਰ ਕਹਿੰਦਾ ਹੁੰਦਾ, ਲਿਟਰੇਚਰ, ਕਹਾਣੀਆਂ, ਕਿੱਸੇ, ਕਿਤਾਬਾਂ, ਕਵਿਤਾਵਾਂ, ਗਾਣੇ, ਗੀਤ, ਸੰਗੀਤ, ਮਿਊਜ਼ਿਕ, ਫਿਲਮਾਂ, ਇਹ ਸਾਰੇ ਜੋੜਨ ਦਾ ਕੰਮ ਕਰਦੇ ਆ।
ਸਾਹਿਤ ਹੈ ਜਾਂ ਜਿਹੜੇ ਜਿਸ ਤਰੀਕੇ ਨਾਲ ਵੀ ਸਾਹਿਤ ਵਿਚਰਦਾ, ਉਹ ਜੋੜਨ ਦਾ ਕੰਮ ਹੀ ਤੇ ਬਾਈ, ਇੱਥੇ ਕੰਮ ਕਰਕੇ, ਇਹ ਆਰਟਿਸਟਾਂ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ?
ਜੋੜਨ ਦਾ ਹੀ ਕੰਮ ਕਰਦਾ। ਬੜਾ ਮਜ਼ਾ ਆਇਆ ਜੀ ਇਹਨਾਂ ਨਾਲ ਕੰਮ ਕਰਕੇ। ਤੇ ਪਹਿਲੀ ਵਾਰੀ ਮੈਂ ਮਿਲਿਆ ਸੀ ਇਹਨਾਂ ਕਲਾਕਾਰਾਂ ਨੂੰ। ਜਿੱਦਾਂ ਸਾਡੀ ਫਿਲਮ 'ਚ ਸਰਦਾਰ ਕਮਾਲ ਸਾਹਿਬ, ਰੂਬੀ ਅਨਮ ਜੀ ਤੇ ਫਿਰ ਕੈਸਰ ਭਾਜੀ, ਹਨੀ ਅਲਬੇਲਾ ਜੀ, ਆਸਿਫ ਫੇਨਾ ਜੀ, ਇਹ ਸਾਰੇ ਨੇ। ਤੇ ਉੱਦਾਂ ਵੀ ਗੱਲਬਾਤ ਹੋ ਜਾਂਦੀ ਹੈ ਇਹਨਾਂ ਨਾਲ। ਹੁਣੇ ਪਿੱਛੇ ਜਿਹੇ interview ਹੋਇਆ ਸੀ ਫਿਰ ਦੁਬਾਰਾ, ਉੱਥੇ ਦੇ ਹੀ ਚੈਨਲ ਲਈ ਸੀਗਾ। ਬੜਾ ਯਾਦ ਕਰਦੇ ਨੇ ਉਹ। ਉਹਨਾਂ ਨਾਲ ਉੱਥੇ ਵੀ ਜੋ ਸਮਾਂ ਬਿਤਾਇਆ। ਹੁਣ ਸਾਰੇ ਮੰਝੇ ਹੋਏ ਕਲਾਕਾਰ ਨੇ ਸਟੇਜ ਦੇ, ਸਭ ਨੂੰ ਪਤਾ ਹੈ ਵੀ ਇੱਕ ਤੋਂ ਇੱਕ ਵੱਧ ਕੇ ਹੈ। ਕੋਈ ਇੱਕ ਗੱਲ ਕਹਿੰਦਾ, ਉਸ ਤੋਂ ਬਾਅਦ ਉਹ ਮੂਹਰਿਓਂ ਉਸ ਤੋਂ ਹੀ ਉੱਤੇ ਦੀ ਗੱਲ ਕਰਦਾ, ਫਿਰ ਇਹ ਉਹਦਾ ਉੱਤੋਂ ਦੀ ਜਵਾਬ ਦਿੰਦਾ। ਤੇ ਉਹਦੇ ਵਿੱਚ ਵੀ ਉਹਨਾਂ ਨੂੰ ਇਹ ਪਤਾ ਸੀ ਕਿ ਅਸੀਂ ਫਿਲਮ ਕਰ ਰਹੇ ਹਾਂ ਤੇ ਮੇਰਾ ਕੀ ਕਿਰਦਾਰ ਹੈ, ਮੈਨੂੰ ਕੀ ਜਗ੍ਹਾ ਦੇਣੀ ਹੈ। ਬੜੇ ਹੀ ਮਿਲਣਸਾਰ, ਬੜੇ ਕਮਾਲ ਦੇ ਲੋਕ ਨੇ।
ਠੀਕ ਹੈ, ਇੱਕ ਅਦਾਕਾਰੀ ਹੋਈ, ਪਰ ਇੱਕ ਮੈਂ ਜਿਹੜਾ ਡਾਇਲੋਗ ਟ੍ਰੇਲਰ ਦੇ ਵਿੱਚ ਦੇਖਿਆ ਕਿ ਇਹ ਤਾਰਾਂ ਜਿਹੜੀਆਂ ਕਦੋਂ ਹਟਣਗੀਆਂ, ਮੈਂ ਆਪਣੇ ਯਾਰ ਦੇ ਨਾਲ ਨਹਿਰੀਂ ਨਹਾਉਣ ਜਾਣਾ, ਤਾਂ ਭਾਵੁਕ ਵੀ ਹੋਏ ਸੀ ਕਦੇ ਫਿਲਮ ਦੇ ਦੌਰਾਨ, ਜਾਂ ਉਹ ਚੀਜ਼ਾਂ ਯਾਦ ਕੀਤੀਆਂ ਜਿਹੜੀਆਂ ਸ਼ਾਇਦ ਅਸੀਂ ਨਹੀਂ ਹੰਢਾਈਆਂ ਜਾਂ ਸਾਡੇ ਬਜ਼ੁਰਗਾਂ ਨੇ ਉਸ ਵੇਲੇ ਹੰਢਾਈਆਂ ਉਹ ਚੀਜ਼ਾਂ?
ਮੈਂ ਨਾ ਗੁਰਸ਼ਰਨ ਭਾਈ ਨਾਲ, ਭਾਈ ਮੰਨਾ ਸਿੰਘ ਹੋਰਾਂ ਨਾਲ ਨਾਟਕ ਕਰਦਾ ਸੀ।
ਠੀਕ ਹੈ।
ਤੇ ਮੈਂ ਕਈ ਸਾਲ ਉਹਨਾਂ ਨਾਲ ਕੰਮ ਕੀਤਾ। ਉਦੋਂ ਵੀ ਅਸੀਂ ਇਹੋ ਜਿਹੇ ਨਾਟਕ ਕਰਦੇ ਸੀ, ਇਹੋ ਜਿਹੀ ਗੱਲ ਕਰਦੇ ਸੀ। ਤਾਂ ਮੇਰੀ ਸਕੂਲਿੰਗ ਇਹੋ ਜਿਹੀ ਹੋਈ ਹੈ। ਮੈਂ ਜਦੋਂ ਇਹ ਕਿਰਦਾਰ ਸੁਣਿਆ, ਮੈਂ ਜਦੋਂ ਇਹਦੇ ਬਾਰੇ ਪੜ੍ਹਿਆ, ਇਹ ਸਾਰੇ ਸੀਨ ਨੂੰ ਪੜ੍ਹਿਆ, ਫਿਰ ਉਹ ਵੀ ਸਮਾਂ ਚੇਤੇ ਆਇਆ, ਉਹ ਦਰਦ ਵੀ ਮੈਨੂੰ ਮਹਿਸੂਸ ਹੋਇਆ। ਦੇਖੋ, ਆਪਾਂ ਉਹ ਹੰਢਾਇਆ ਨਹੀਂ, ਪਰ ਮਹਿਸੂਸ ਕਰ ਸਕਦੇ ਹਾਂ।
ਬਿਲਕੁਲ,
ਸਾਨੂੰ ਇੰਨਾ ਕੁ ਰੱਬ ਨੇ ਬਖਸ਼ਿਸ਼ ਦਿੱਤੀ ਹੈ ਵੀ ਤੁਸੀਂ ਜਦੋਂ ਤੁਸੀਂ ਕਿਸੇ ਦੁੱਖ ਨੂੰ ਮਹਿਸੂਸ ਕਰ ਸਕਦੇ ਹੋ, ਸਮਝ ਸਕਦੇ ਹੋ ਵੀ ਕਾਹਦੇ ਤੋਂ ਗੁਜ਼ਰਿਆ ਹੋਣਾ ਉਹ ਬੰਦਾ। ਤਾਂ ਉਦੋਂ ਸੱਚੀ ਇਮੋਸ਼ਨਲ ਹੋਇਆ। ਹੁਣ ਵੀ ਜਦੋਂ ਪਿੱਛੇ ਜੇ ਦੇਖਿਆ ਸੀ ਮੈਂ ਬਜ਼ੁਰਗਾਂ ਵਾਲਾ ਸੀਨ, ਮੈਂ ਇਮੋਸ਼ਨਲ ਹੋ ਗਿਆ ਸੀ। ਅੱਜ ਮੈਨੂੰ ਸਵੇਰੇ ਫੋਨ ਆਇਆ ਕੈਨੇਡਾ ਤੋਂ, ਉੱਥੇ ਭੇਜੀ ਹੈ ਇਹ ਫਿਲਮ ਡਿਸਟ੍ਰੀਬਿਊਸ਼ਨ ਲਈ ਭੇਜੀ ਹੈ। ਉਹਨਾਂ ਦਾ ਮੈਨੂੰ ਸਪੈਸ਼ਲੀ ਫੋਨ ਆਇਆ, ਕਹਿੰਦੇ ਮੈਂ ਆਖਰ ਦੇ ਜਿਹੜੇ 35 ਮਿੰਟ ਨੇ ਨਾ, ਕਹਿੰਦੇ ਮੈਂ ਰੋ ਪਿਆ। ਉੱਥੋਂ ਡਿਸਟ੍ਰੀਬਿਊਟ ਜਿਹੜੇ ਕਰ ਰਹੇ ਨੇ ਉਹਨਾਂ ਦਾ ਫੋਨ ਆਇਆ ਭਾਜੀ ਉਹਨਾਂ ਦਾ, ਕਹਿੰਦੇ ਮੈਂ ਰੋ ਪਿਆ, ਬੜੀ ਕਮਾਲ ਫਿਲਮ ਹੈ ਕਹਿੰਦੇ ਤੁਹਾਡੀ। ਮੈਂ ਕਿਹਾ ਭਾਜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਤੁਹਾਨੂੰ ਇਹਨੇ ਹਿਲਾਇਆ, ਇਹਦਾ ਮਤਲਬ ਵੀ ਤੁਸੀਂ ਇਹਨੂੰ ਇੱਕ ਫਿਲਮ ਦੇ ਤੌਰ ਤੇ ਲਿਆ, ਆਮ ਦਰਸ਼ਕਾਂ ਨੇ ਇਹਨੂੰ ਸੱਚਾਈ ਦੇ ਤੌਰ ਤੇ ਦੇਖਣਾ ਵੀ ਇੱਦਾਂ ਦਾ ਕੁਝ ਹੋਇਆ ਸੀ। ਮੈਂ ਕਿਹਾ ਫਿਰ ਅਸੀਂ ਜੇ ਉਹ ਜ਼ਖਮ ਨੇ ਜਿਹੜੇ, ਜੇ ਉਹਨਾਂ ਤੇ ਮਾੜਾ ਜਿਹਾ ਮੱਲਮ ਲਾ ਸਕੀਏ ਤੇ ਮੈਨੂੰ ਲੱਗਦਾ ਅਸੀਂ ਕਾਮਯਾਬ ਹੋਵਾਂਗੇ।
ਕਿੰਨਾ ਕੁ ਹਸਾਇਆ ਬਈ? ਮਤਲਬ ਚਲੋ ਇਮੋਸ਼ਨ ਤਾਂ ਹੋਇਆ, ਕਿਉਂਕਿ ਇਹ ਆਰਟਿਸਟ ਸਾਰੇ ਹਸਾਉਣ ਵਾਲੇ ਹੀ ਆ। ਹਸਾਇਆ ਕਿੰਨਾ ਕੁ ਸ਼ੂਟ ਦੇ ਦੌਰਾਨ ਇਹਨਾਂ ਨੇ?
ਬਹੁਤ ਹਸਾਇਆ।
ਹਸਾਇਆ, ਔਨ ਸਕਰੀਨ ਤੇ ਹਸਾਇਆ ਹਸਾਇਆ, ਆਫ ਸਕਰੀਨ ਬਹੁਤ ਜ਼ਿਆਦਾ ਹਸਾਇਆ।
ਡਰਾਮੇ ਕਿਹਨੇ ਕੀਤੇ ਫਿਰ ਸਭ ਤੋਂ ਵੱਧ? ਚੱਲ ਨਾ ਤਾਂ ਡਰਾਮੇ ਵਾਲਾ ਹੀ ਹੈ।
ਉਹ ਸਾਰੇ ਇਹ ਐਕਚੁਅਲੀ ਡਰਾਮੇ ਵਾਲੇ ਨਾਮ ਸੀ, ਰੀਅਲ 'ਚ ਵੀ ਡਰਾਮੇ ਕਰਦੇ ਸੀਗੇ ਤੇ ਉਹ ਸਾਨੂੰ ਫੀਲ ਵੀ ਹੋਇਆ ਆਫ ਸੈਟ ਤੇ ਵੀ।
ਜੀ।
ਜੀ।
ਮਤਲਬ ਜਦੋਂ ਮੈਂ ਡਬਿੰਗ ਕਰਨ ਗਈ ਸੀ, ਮੈਨੂੰ ਪਤਾ ਮੇਰਾ ਮੂੰਹ ਥੱਕ ਗਿਆ ਸੀ ਹੱਸ ਹੱਸ ਕੇ। ਮੈਂ ਕਿਹਾ ਕੁਝ ਅਲੱਗ ਹੀ ਬਣਿਆ, ਮੈਂ ਡਬਿੰਗ 'ਚ ਹੱਸੀ ਜਾਵਾਂ। ਮੈਂ ਕਿਹਾ ਕਮਾਲ ਨੇ। ਐਕਚੁਅਲੀ ਮੈਂ thank you ਵੀ ਕਵਾਂਗੀ, I am feel blessed also ਕਿ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਮਤਲਬ ਬਹੁਤ ਬਾ ਕਮਾਲ ਨੇ ਉਹਨਾਂ ਦੀ। ਹਾਂਜੀ, ਉਹਨਾਂ ਦੀ ਪੰਚਿੰਗ, ਉਹਨਾਂ ਦੇ ਜੋ ਡਾਇਲੋਗ, ਉਹਨਾਂ ਦੀ ਜੋ ਟਾਈਮਿੰਗ ਹੁੰਦੀ ਸੀ ਨਾ, ਉਹ ਬਹੁਤ ਬਹੁਤ ਐਕਸਟਰਾ ਆਰਡੀਨਰੀ ਸੀਗੀ।
ਤੁਹਾਡਾ ਕਿਰਦਾਰ ਇਸ ਫਿਲਮ ਦੇ ਵਿੱਚ?
ਮੈਂ ਇਹਦੇ 'ਚ ਪਾਕਿਸਤਾਨੀ London base makeup artist ਦਾ ਕੈਰੈਕਟਰ ਪਲੇ ਕਰ ਰਹੀ ਹਾਂ।
makeup
ਹਾਂਜੀ, ਉਹਨਾਂ ਦਾ ਨਾਮ ਹੈ ਸੁਲਤਾਨ।
ਜੀ।
ਹਾਂਜੀ।
ਅੱਛਾ ਬਾਈ, ਇੱਕ ਚੀਜ਼ ਮੈਂ ਪੂਰੀ ਫਿਲਮ ਦੇ ਵਿੱਚ ਪੱਗ ਕਿਉਂ?
ਉਹ ਦਰਅਸਲ ਇੱਥੋਂ ਦਾ ਇਹਨਾਂ ਨੇ ਕਿਰਦਾਰ ਹੀ ਇੱਦਾਂ ਘੜਿਆ ਸੀ, ਮੁੰਡਾ ਸਰਦਾਰ ਮੁੰਡਾ ਦਿਖਾਇਆ ਸੀ ਜਿਹੜਾ ਉੱਥੇ ਜਾਂਦਾ, ਤੇ ਉਹ ਨਾ ਫੇਰ ਇਹ ਦੋ ਛੋਟੇ ਦੋਸਤ ਨੇ ਫਿਲਮ ਦੇ ਵਿੱਚ, ਦੋ ਛੋਟੇ ਛੋਟੇ ਦੋਸਤ ਨੇ ਇਹ, ਤੇ ਉਹ ਆਪਸ 'ਚ ਖੇਡਦੇ ਹੁੰਦੇ ਨੇ, ਤੇ ਜਦੋਂ ਇਹ ਤਾਰਾਂ ਵਿਛ ਜਾਂਦੀਆਂ ਫਿਰ ਉਹ ਇੱਧਰ ਰਹਿ ਜਾਂਦਾ ਇੱਕ, ਇੱਕ ਇੱਧਰ ਰਹਿ ਜਾਂਦਾ।
ਜੀ।
ਉਹ ਖੇਡਣਾ ਚਾਹੁੰਦੇ ਆ, ਨਹਿਰੀਂ ਇਕੱਠਿਆਂ ਨਹਾਉਣਾ ਚਾਹੁੰਦੇ ਆ, ਉਹ ਮਿਲਣਾ ਚਾਹੁੰਦੇ ਆ। ਉਹ ਇੱਕ ਦੂਜੇ ਨੂੰ ਕਹਿੰਦਾ ਕਿੱਥੇ ਮਿਲੀਏ? ਕਹਿੰਦਾ ਤਾਰਾਂ ਨੇ। ਇੱਕ ਜਵਾਕ ਦੂਜੇ ਨੂੰ ਕਹਿੰਦਾ ਚੱਲ ਆਪਾਂ ਐਂ ਕਰਦੇ ਹਾਂ, ਭੱਜਦੇ ਹਾਂ, ਜਿੱਥੇ ਤਾਰ ਮੁੱਕੂਗੀ ਉੱਥੇ ਮਿਲਾਂਗੇ।
ਹੂੰ
ਹੈ ਨਾ, ਜਵਾਕਾਂ ਦੀ ਹੈ ਨਾ ਭੋਲਾਪਨ, ਉਹ ਤਾਰ ਮੁੱਕਦੀ ਨਹੀਂ।
ਕਿਆ ਬਾਤ। ਬਿਲਕੁਲ ਜੀ, ਬਿਲਕੁਲ। ਤਾਰ ਨਹੀਂ ਮੁੱਕਦੀ, ਤਾਰ ਮੁੱਕਣ ਦੀ ਵੀ ਨਹੀਂ।
ਤਾਰ ਨਹੀਂ ਮੁੱਕਦੀ ਨਹੀਂ।
ਤਾਂ ਕੁਛ ਉੱਦਾਂ ਦਾ ਉਹਨਾਂ ਨੇ ਆਈਡੀਆ ਰੱਖਿਆ ਸੀਗਾ ਕਿ ਇਹ ਮੁੰਡਾ ਸਰਦਾਰ ਮੁੰਡਾ ਜਿਹੜਾ ਉੱਥੇ ਇਹਨਾਂ ਦੇ ਨਾਲ ਪਹਿਲਾਂ ਜੁੜਦਾ ਨਹੀਂ, ਫਿਰ ਜੁੜਦਾ, ਫਿਰ ਕੀ ਇਹਦੇ ਇਮੋਸ਼ਨਸ ਹੁੰਦੇ ਨੇ, ਉਹਦੇ 'ਤੇ ਸਾਰਾ ਇਹ ਕਿਰਦਾਰ ਬੇਸਡ ਸੀ।
ਜਿਵੇਂ ਬਾਈ ਪਾਕਿਸਤਾਨ ਤੋਂ ਆਰਟਿਸਟ ਨੇ, ਪਾਕਿਸਤਾਨ ਦੀ ਕਲਾ ਮੰਨੀ ਪਰਮੰਨੀ ਹੈ, ਚਾਹੇ ਉਹ ਸੰਗੀਤ 'ਚ ਹੋਵੇ ਤੇ ਚਾਹੇ ਉਹ ਜਿਹੜੇ ਅਦਾਕਾਰ ਹੋਣ। ਤੁਸੀਂ ਵੀ ਮਤਲਬ ਜਿਵੇਂ ਤੁਸੀਂ ਦੱਸਿਆ ਭਾਈ ਮੰਨਾ ਜੀ ਦੇ, ਮਤਲਬ ਉਹਨਾਂ ਦਾ ਵੀ ਕੋਈ ਤੋੜ ਨਹੀਂ ਹੈ, ਠੀਕ ਹੈ।
ਕੋਈ ਤੋੜ
ਮਤਲਬ ਤੁਹਾਨੂੰ ਆਪਸ ਦੇ ਵਿੱਚ ਕਿਸ ਤਰੀਕੇ ਨਾਲ ਉਹਨਾਂ ਦੀ ਕਲਾ ਤੇ ਤੁਹਾਡਾ, ਕਿਉਂਕਿ ਤੁਸੀਂ ਵੀ ਦੱਸਿਆ ਗਿਆ, ਕਿਵੇਂ ਫਿਰ ਲੱਗਿਆ ਉੱਥੇ?
ਉਹ ਕੈਮਿਸਟਰੀ
ਬੜਾ ਵਧੀਆ ਰਿਹਾ ਮੇਰਾ ਐਕਸਪੀਰੀਅੰਸ। ਮੈਂ ਤੁਹਾਨੂੰ ਦੱਸ ਰਿਹਾ ਬਈ ਉਹ ਜਦੋਂ ਪਰਫੋਰਮ ਕਰਦੇ ਸੀ ਆਪਾਂ, ਜਦੋਂ ਨਾਟਕ ਉਹ ਖੇਡਿਆ ਗਿਆ ਜਾਂ ਸੀਨ ਕਹਿ ਲਓ, ਮੈਂ ਸੀਨ ਦੀ ਗੱਲ ਕਰਦਾ, ਜਦੋਂ ਸੀਨ ਖੇਡਿਆ ਗਿਆ ਸਾਰਿਆਂ ਦੇ ਨਾਲ ਹੁੰਦਾ ਸੀ, ਆਲਮੋਸਟ ਸਾਡਾ ਸਾਰਿਆਂ ਇਕੱਠਿਆਂ ਦਾ ਹੁੰਦਾ ਸੀ। ਉਹ ਮੈਨੂੰ ਅਕਸਰ ਇਹ ਗੱਲ ਕਹੀ ਉਹਨਾਂ ਨੇ ਕਿ ਜੋ ਤੂੰ ਜਵਾਬ ਦਿੰਦਾ, ਜਿੱਦਾਂ ਦਾ ਤੇਰਾ ਜਵਾਬ ਸਾਨੂੰ ਮਿਲਦਾ, ਉਹ ਉਹਨਾਂ ਨੂੰ ਇਹ ਲੱਗਦਾ ਹੈ ਕਿ ਹੁਣ ਇਹ ਕਿਸੇ ਹੋਰ ਪਾਸੇ ਨੂੰ ਹੈ ਨਾ, ਕਿਉਂਕਿ ਦੇਖੋ ਸਾਡਾ ਕੰਮ ਕਰਨ ਦਾ ਤਰੀਕਾ ਹੋਰ ਹੈ, ਉਹਨਾਂ ਦਾ ਸਟੇਜ ਦਾ ਤਜਰਬਾ ਹੋਰ ਹੈ।
ਜੀ।
ਤੇ ਜਦੋਂ ਉਹਨਾਂ ਨੇ ਮੈਨੂੰ ਕੋਈ ਗੱਲ ਕਹਿਣੀ, ਮੈਂ ਉਹਨਾਂ ਨੂੰ ਜਵਾਬ ਦੇਣਾ ਜਦੋਂ, ਤਾਂ ਉਹ ਕਹਿੰਦੇ ਸੀ, ਅੱਛਾ ਸਾਡੇ ਨਾਲ ਖੇਡਦਾ ਹੈ, ਹੈ ਨਾ, ਸਮਝਦੇ ਹੋ ਗੱਲ। ਬਟ ਕੁੱਲ ਮਿਲਾ ਕੇ ਤਜਰਬਾ ਮੇਰਾ ਬਹੁਤ ਵਧੀਆ ਰਿਹਾ ਉਹਨਾਂ ਨਾਲ, ਕਿਉਂਕਿ ਉਹਨਾਂ ਤੋਂ ਮੈਂ ਬੜਾ ਕੁਝ ਸਿੱਖਿਆ, ਕਾਫੀ ਕੁਝ ਗੇਨ ਕਰਕੇ ਆਇਆ, ਕਿੱਦਾਂ ਦੀ ਟਾਈਮਿੰਗ ਹੈ, ਕੀ ਹੋਰ ਆਪਣੇ ਆਪ ਨੂੰ ਕਿੱਦਾਂ ਹੋਰ ਦਰੁਸਤ ਕਰ ਸਕਦੇ ਹਾਂ, ਹੋਰ ਕਿੱਦਾਂ ਵਧੀਆ ਤਰੀਕੇ ਨਾਲ ਗੱਲ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੀ ਹਰੇਕ ਗੱਲ ਤੇ ਹਾਸਾ ਆਉਂਦਾ ਸੀ।
ਹਾਂ, ਉਹ ਗੱਲ, ਉਹ ਨਾਰਮਲ ਗੱਲ ਵੀ ਕਰਦੇ ਸੀ ਨਾ ਜਿੱਦਾਂ ਆਪਸ ਵਿੱਚ ਵੀ ਉਹ ਇਦਾਂ ਬੋਲਦੇ ਸੀ ਕਿ ਹਾਸਾ ਆ ਹੀ ਜਾਂਦਾ।
ਭੋਲੀ ਜਿਹੀ ਗੱਲ
ਉਹਨਾਂ ਦੇ ਪੰਚਸ ਪਤਾ ਨਹੀਂ ਕਿੱਥੋਂ ਗੱਲ ਕਿੱਦਾਂ ਕਰਦੇ ਸੀਗੇ।
ਔੜਦੀ ਬੜੀ ਹੈ।
ਮੈਂ ਬਹੁਤ ਹੱਸੀ।
ਫੁਰਦੀ ਬੜੀ ਹੈ।
ਹਾਂਜੀ, ਬਹੁਤ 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 ਐਨਰਜੀ ਤੇ ਵਾਈਬ ਅਲੱਗ ਹੀ ਸੀਗੀ ਉਹਨਾਂ ਦੀ। ਟੱਚ।
ਤੁਸੀਂ ਕੀ ਕੁਝ ਸਿੱਖਿਆ ਫਿਰ? ਜਿਵੇਂ ਬਾਈ ਕਹਿੰਦਾ ਮੈਂ ਵੀ ਬੜਾ ਕੁਝ ਸਿੱਖਿਆ।
Because ਮੇਰੇ ਲਈ ਸਭ ਤੋਂ ਟਫ ਹੈ ਕਾਮੇਡੀ। ਮੈਨੂੰ ਲੱਗਦਾ ਇੰਨੇ ਨਵਰਸ, ਨੌ ਨਵਰਸ ਵਿੱਚੋਂ ਸਭ ਤੋਂ ਔਖੀ ਹੁੰਦੀ ਹੈ ਕਿਸੇ ਨੂੰ ਹਸਾਉਣਾ। ਤੇ ਮੈਨੂੰ ਹੈਗਾ ਇਨ ਫਿਊਚਰ 'ਚ ਇਹ ਮੇਰਾ ਪਹਿਲਾ ਕਾਮੇਡੀ ਪ੍ਰੋਜੈਕਟ ਹੈ ਤੇ ਕੋਸ਼ਿਸ਼ ਕਰੂੰਗੀ ਕਿ ਅੱਗੇ ਹੋਰ ਵੀ ਮੈਂ ਕਰੂੰਗੀ। ਉਹਨਾਂ ਤੋਂ ਮੈਂ ਉਹ ਟਾਈਮਿੰਗ, ਉਹ ਪੰਚਸ, ਉਹ ਕਿੱਦਾਂ ਬੋਲਣਾ, ਉਹ ਚੀਜ਼ ਨੂੰ ਪੋਰਟਰੇ ਕਿੱਦਾਂ ਕਰਨਾ, ਯੈਸ, ਮੈਂ ਉਹਨਾਂ ਤੋਂ ਇਹ ਚੀਜ਼ਾਂ ਸਿੱਖੀਆਂ, ਮੈਂ ਅਬਜ਼ਰਵ ਕੀਤਾ ਹੈ।
ਕਿੰਨੀ ਕੁ ਔਖੀ ਰਹੀ ਫਿਰ ਕਾਮੇਡੀ ਕਰਨਾ?
ਠੀਕ ਹੈ, because ਮੇਰੀ ਕਾਮੇਡੀ ਇਦਾਂ ਸੀ ਕਿ ਮੈਂ ਬੋਲਦੀ ਸੀਰੀਅਸ ਸੀ, ਪਰ ਉਹ ਅੱਗੋਂ ਪੰਚਸ ਇਦਾਂ ਦੇ ਮਾਰ ਸਕਦੇ ਸੀ, ਮੇਰਾ ਡਾਇਲੋਗ ਕਾਮੇਡੀ ਬਣ ਜਾਂਦਾ ਹੁੰਦਾ ਸੀਗਾ, ਮਤਲਬ ਉਹਦੀ ਵੈਲਿਊ ਕਾਮੇਡੀ 'ਚ ਆ ਜਾਂਦੀ ਸੀਗੀ। So yeah, experience, all experience ਬਹੁਤ ਗੁੱਡ ਆ। ਮਤਲਬ ਨੂੰ ਹਰੀਸ਼ ਜੀ ਨਾਲ ਵੀ ਮੈਂ ਇਹਨਾਂ ਦੀ ਪਰਫਾਰਮੈਂਸ ਦੇਖੀਆਂ ਨੇ ਔਰ ਮੈਂ ਕਿਤੇ ਕੰਮ ਕਰਨਾ ਚਾਹੁੰਦੀ ਸੀ ਤੇ ਉਹ ਵੀ ਮੌਕਾ ਮਿਲਿਆ। ਲਹਿੰਦੇ ਪੰਜਾਬ ਦੇ ਆਰਟਿਸਟਾਂ ਨਾਲ ਕੰਮ ਕਰਨ ਨੂੰ, ਨਵੀਂ ਟੀਮ, ਨਵਾਂ ਪ੍ਰੋਡਕਸ਼ਨ ਹਾਊਸ, ਸਾਰਿਆਂ ਨੇ ਬਹੁਤ ਵਧੀਆ ਸਪੋਰਟ ਕੀਤਾ। ਔਰ ਜਿੱਦਾਂ ਹੁਣ ਅਸੀਂ ਜਾਣਦੇ ਹਾਂ ਕਿ ਇੱਕ ਨਵੇਂ ਮਿਲਦੇ ਆ, ਇੱਕ ਤਾਂ ਨਿਊ ਆਰਟਿਸਟ ਨੂੰ ਮਿਲਣਾ, ਸੀਨੀਅਰ ਆਰਟਿਸਟ ਨੂੰ ਮਿਲਣਾ, ਇੰਨੇ ਮਜ਼ੇ ਹੋਏ ਕਲਾਕਾਰਾਂ ਨੂੰ, ਔਰ ਉੱਪਰੋਂ ਲਹਿੰਦੇ ਪੰਜਾਬ ਵਾਲਿਆਂ ਨੂੰ ਮਿਲਣਾ, ਤਾਂ ਇੱਕ ਉਹ ਫੀਲਿੰਗ ਹੁੰਦੀ ਹੈ। ਬਟ ਉਹਨਾਂ ਨੇ ਇੰਨਾ ਕੰਫਰਟ ਜ਼ੋਨ ਦਿੱਤਾ, ਮੈਨੂੰ ਲੱਗਿਆ ਹੀ ਨਹੀਂ। ਉਹਨਾਂ ਨਾਲ ਗੱਲ ਕਰਕੇ ਮੈਨੂੰ ਇੱਦਾਂ ਲੱਗਿਆ ਕਿ ਉਹ ਸਾਡੇ ਵਰਗੇ ਹੀ ਹੈ। ਔਰ ਉਹ ਵੀ ਮੈਂ ਬਿਲੋਂਗ ਕਰਦੀ ਗੁਰਦਾਸਪੁਰ ਤੋਂ, ਉਹ ਵੀ ਕਰਨ ਡਿਆ, ਇਹ ਕਰਨ ਡਿਆ, ਉਹ ਸੇਮ ਉੱਦਾਂ ਬੋਲ ਰਹੇ ਸੀ ਤੇ ਮੈਨੂੰ ਲੱਗਦਾ ਮੇਰੇ ਆਪਣੇ ਹੀ ਮਿਲ ਗਿਆ ਮੈਨੂੰ। So like that.
Film ਨੇ ਸ਼ਰਨ ਨੂੰ ਚੁਣਿਆ ਜਾਂ ਸ਼ਰਨ ਨੇ ਫਿਲਮ ਨੂੰ ਚੁਣਿਆ?
I think ਪਤਾ ਨਹੀਂ, ਇਹ ਚੀਜ਼ ਤਾਂ ਹੁਣ ਡਾਇਰੈਕਟਰ ਸਾਹਿਬ ਦੇ ਵਿਜ਼ਨ ਜਾਂ ਰਾਈਟ।
ਸ਼ਰਨ ਨੂੰ ਫਿਲਮ ਨੇ ਚੁਣਿਆ, ਕਿਉਂਕਿ ਇੱਕ ਜੋ ਮੈਨੂੰ ਸੁਣਨ ਨੂੰ ਮਿਲਦੀ ਗੱਲ ਕਿ ਇੱਕ ਥੋੜੀ ਪਾਕਿਸਤਾਨੀ ਲੁੱਕਸ ਜਿਸ ਦੀਆਂ ਹੋਣ, ਉਹ ਕੁੜੀ ਚਾਹੀਦੀ ਸੀ। ਤਾਂ ਫਿਰ ਸ਼ਰਨ ਦਾ ਨਾਂ ਆਇਆ, ਫਿਰ ਸ਼ਰਨ ਹੋਰਾਂ ਨੂੰ ਅਪਰੋਚ ਕੀਤਾ ਗਿਆ ਤੇ ਕੁਦਰਤੀ ਸਾਡੀ ਕਿਸਮਤ ਵੀ ਇਹਨਾਂ ਕੋਲ ਟਾਈਮ ਵੀ ਸੀ। ਉਹ ਬੜਾ ਸਹੀ ਕਿੱਸਾ ਇਹਨਾਂ ਦਾ।
ਬੜਾ ਇਤਫਾਕ ਉਹ ਇਦਾਂ ਹੈ ਕਿ ਸ਼ੂਟ ਸਟਾਰਟ ਹੋ ਗਿਆ, ਮਤਲਬ ਜੋ ਵੀ ਚੀਜ਼ਾਂ ਹੋਈਆਂ, I think ਉਹ ਪ੍ਰੋਜੈਕਟ ਮੇਰੇ ਲਈ ਸੀਗਾ ਕਿਤੇ ਨਾ ਕਿਤੇ। ਮੈਨੂੰ ਪਹਿਲਾਂ ਆਇਆ ਸੀ ਤੇ ਉਸ ਬਾਰੇ ਇੰਨੀ ਗੱਲ ਨਹੀਂ ਹੋਈ, ਫਿਰ ਡਿਊਰਿੰਗ ਸ਼ੂਟ ਸਮਥਿੰਗ ਇਦਾਂ ਹੋਇਆ ਕਿ ਮੈਂ ਮੈਨੀਫੈਸਟ ਕਰ ਲਿਆ ਇਹਨੂੰ, ਇਸ ਚੀਜ਼ ਨੂੰ। ਮਤਲਬ ਮੈਂ ਜਿੱਦਾਂ ਇੱਕ ਦਿਨ ਬੈਠੀ ਆ, ਲਾਕਡਾਊਨ ਤੋਂ ਬਾਅਦ ਮੇਰੀ ਫਰਸਟ ਮੂਵੀ ਸੀ ਔਰ ਮੈਂ ਜਸਟ ਬੈਠੀ ਸੀ ਤੇ ਮੈਂ ਜਿੱਦਾਂ ਆਪਾਂ ਰੱਬ ਨਾਲ ਗੱਲਾਂ ਕਰਦੇ ਇਕੱਲੇ ਬੈਠੇ, ਮੈਂ ਕਿਹਾ ਬਹੁਤ ਟਾਈਮ ਹੋ ਗਿਆ, ਲਾਕਡਾਊਨ ਹੋ ਗਿਆ, ਹੁਣ ਮੈਂ ਕੰਮ ਕਰਨਾ ਹੈ, ਮਤਲਬ ਹੁਣ ਨਹੀਂ ਵੇਟ ਨਹੀਂ ਹੋ ਰਿਹਾ। ਫਾਈਨੈਂਸ਼ੀਅਲੀ ਵੀ 2 ਸਾਲ ਬੰਬੇ 'ਚ ਸਰਵਾਈਵ ਕਰਨਾ ਇੰਡੀਵਿਜੂਅਲ, it's too difficult.
ਤੇ ਮੈਂ ਬਸ ਇੱਦਾਂ ਹੀ ਕਿਹਾ, ਰੱਬ ਨਾਲ ਗੱਲ ਕਰਦੇ ਮੈਂ ਕਿਹਾ ਕਿ ਇੱਦਾਂ ਇੱਦਾਂ ਆ, ਮੈਂ ਨਾਮ ਲਿਆ ਹਰੀਸ਼ ਜੀ ਦਾ ਸਪੈਸੀਫਿਕ ਕਿ ਮੈਂ ਇਹਨਾਂ ਨਾਲ ਮੂਵੀ ਕਰਨੀ ਆ, ਲੰਡਨ ਦਾ ਮੇਰਾ ਵੀਜ਼ਾ 15 ਦਿਨ ਐਕਸਪਾਇਰ ਹੋਣ 'ਚ ਰਹਿ ਗਿਆ, ਮੈਨੂੰ ਨਹੀਂ ਪਤਾ ਤੁਸੀਂ ਕਿੱਦਾਂ ਕਰਨਾ ਹੈ, ਇਹ ਮੈਂ ਤੁਹਾਡੀ ਡਿਊਟੀ ਲਾਤੀ ਹੈ। ਮੈਂ ਡਾਇਰੈਕਟਲੀ ਮਤਲਬ ਇੱਦਾਂ ਰੱਬ ਨਾਲ ਗੱਲ ਕੀਤੀ। ਜਿੱਦਾਂ ਦੁਪਹਿਰੇ 2-3 ਵਜੇ ਬੈਠੀ ਹੋਣੀ ਆ ਜਿਸ ਖਿੜਕੀ ਦੇ ਸਾਹਮਣੇ, ਮੈਂ ਇੱਦਾਂ ਰਾਤੀ 8:30 ਵਜੇ ਆਈ ਗੋਟ ਅ ਕਾਲ ਕਿ ਸ਼ਰਨ, ਇੱਦਾਂ ਇੱਦਾਂ ਆ, 15 ਦਿਨ ਦਾ ਤੇਰਾ ਕੰਮ ਹੈ, ਲੰਡਨ 'ਚ ਸ਼ੂਟ ਹੈ, Harish Verma ਤੇਰਾ ਕੋ ਐਕਟਰ ਹੈ and this is the story.
ਕਮਾਲ ਨਹੀਂ ਹੈ ਯਾਰ, ਐਡੀ ਕਮਾਲ ਦੀ ਗੱਲ।
ਸੁਣ ਲਈ ਰੱਬ ਨੇ ਨੇੜੇ ਹੋ ਕੇ।
ਮੈਂ ਕਹਿ ਰਹੀ ਮਤਲਬ ਉਸ ਸਰਸਵਤੀ ਜਿੱਦਾਂ ਕਹਿੰਦੇ ਜ਼ੁਬਾਨ ਤੇ, ਬਟ I believe ਮੈਂ ਮੈਨੀਫੈਸਟ ਬਹੁਤ ਕਰਦੀ ਹਾਂ ਆਪਣੇ, ਕਹਿੰਦੇ ਡਾਊਟ ਨਾ ਹੋਵੇ ਤੁਹਾਡੇ ਤੇ, ਤੇ ਕੁਝ ਵੀ ਮੈਨੀਫੈਸਟ ਕਰੋ, ਉਹ ਚੀਜ਼ਾਂ ਪੂਰੀਆਂ ਹੁੰਦੀਆਂ ਨੇ।
ਮੈਂ ਤਾਂ ਇਸ ਗੱਲ ਤੋਂ ਬੜਾ ਹੈਰਾਨ ਆ, 15 ਦਿਨਾਂ ਦਾ ਵੀਜ਼ਾ ਤੇ 15 ਦਿਨਾਂ ਦਾ ਹੀ ਇਹਨਾਂ ਦਾ ਕੰਮ, ਔਰ ਜਿਸ ਦਿਨ ਇਹਨਾਂ ਦਾ ਵੀਜ਼ਾ ਮੁੱਕਣਾ ਸੀ, ਇੱਕ ਦਿਨ ਪਹਿਲਾਂ ਕਹਿੰਦੇ ਤੁਹਾਡਾ ਕੰਮ ਡਨ ਹੈ, ਹੈ ਨਾ?
ਯਾ ਕੰਮ ਸੀਗਾ। ਯਾ ਔਰ ਮੈਨੂੰ ਇਹ ਸਗੋਂ ਡਰ ਸੀ ਕਿ ਜਦੋਂ ਅਸੀਂ ਜਾਂਦੇ ਆਊਟ ਆਫ ਇੰਡੀਆ ਤੇ 15 ਦਿਨ ਦਾ ਵੀਜ਼ਾ ਜਿਹੜਾ ਹੁੰਦਾ ਨਾ, ਉਹ ਏਅਰਪੋਰਟ ਤੇ ਜਾ ਕੇ ਵੈਲਿਡ ਨਹੀਂ ਹੁੰਦਾ ਹੈਗਾ। ਮਤਲਬ ਉਹ ਕਹਿੰਦੇ ਕਿ ਤੁਸੀਂ 15 ਦਿਨ ਦਾ ਵੀਜ਼ਾ ਲੈ ਗਿਆ, ਬਾਅਦ ਚ ਪਤਾ ਨਹੀਂ ਤੁਸੀਂ ਆਓਗੇ ਕਿ ਨਹੀਂ ਵਾਪਸ ਇੰਡੀਆ, ਤੇ ਉਹ ਮਿਨੀਮਮ ਇੱਕ 3 ਮੰਥ ਹੋਣੇ ਚਾਹੀਦੇ ਵੈਲਿਡ ਤੁਹਾਡੇ। ਤੇ ਮੈਨੂੰ ਸਾਰਿਆਂ ਨੇ ਡਰਾ ਦਿੱਤਾ ਸੀਗਾ ਕਿ ਇੱਦਾਂ ਇੱਦਾਂ ਹੋਏਗਾ, ਕੁਝ ਹੋਏਗਾ, ਤੁਹਾਨੂੰ ਫੋਨ ਕਰਦੇ ਹੋ, ਇਹ ਉਹ, ਤੂੰ ਸਾਂਭ ਲਈ ਕਿੱਦਾਂ। ਬਟ ਮੈਨੂੰ ਪਤਾ ਸੀ, ਮੈਂ ਕਿਹਾ ਕੁਛ ਨਹੀਂ ਹੋਣਾ ਹੈਗਾ। ਔਰ ਮਤਲਬ ਇੱਕ ਬਲੈਸਡ ਹੈ ਜਾਂ ਜਿੱਦਾਂ ਔਰ ਜਦੋਂ ਅਸੀਂ ਸਾਹਮਣੇ ਕਿਤੇ ਵੀ ਜਾਂਦੇ ਹਾਂ, ਉਹ ਕੁਝ ਪੁੱਛਦੇ ਹੀ ਨਹੀਂ ਹੈਗੇ, ਮਤਲਬ ਅਸੀਂ ਉਸ ਤਰੀਕੇ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਯਕੀਨ ਹੋ ਜਾਂਦਾ ਕਿ ਨਹੀਂ, ਬੰਦਾ ਜੈਨੂਅਨ ਹੈ ਤੇ ਆ ਜਾਊਗਾ। ਸੋ ਮੇਰੀ ਮਤਲਬ ਜੋ ਜੋ ਚੀਜ਼ਾਂ ਜਿੱਦਾਂ ਇਮੇਜਿਨ ਪੁਆਇੰਟ ਟੂ ਪੁਆਇੰਟ, ਉੱਦਾਂ ਹੀ ਮੇਰੇ ਲਈ ਸਪੈਸ਼ਲ ਮੂਵੀ ਹੈ, ਇਸ ਲਈ ਬਹੁਤ ਜ਼ਿਆਦਾ। ਯਾ।
ਜਿਵੇਂ ਹਰ ਕੋਈ ਕਹਿੰਦਾ ਕਿ ਸਾਡੀ ਦੇ ਵਿੱਚ ਕੁਝ ਅਲੱਗ, ਹੁਣ ਚਲੋ ਕਹਿਣ ਨੂੰ ਤਾਂ ਕੁਝ ਅਲੱਗ ਹੈ, ਇਹਦੇ ਵਿੱਚ ਅਸਲ ਦੇ ਵਿੱਚ ਅਲੱਗ ਕੀ ਹੈ, ਅਸਲ ਦੇ ਵਿੱਚ ਵੱਖਰਾ ਕੀ ਹੈ? ਸਾਨੂੰ ਉਨਾ ਕੁ ਪਤਾ ਜਿੰਨਾ ਕੁ ਪਰਦੇ ਦੇ ਅੱਗੇ ਅਸੀਂ ਟ੍ਰੇਲਰ ਦੇ ਵਿੱਚ ਦੇਖਿਆ, ਅਸਲ ਦੇ ਵਿੱਚ ਵੱਖਰਾਪਨ ਕੀ ਹੈ? ਮਤਲਬ ਸਰੋਤੇ ਕਿਉਂ ਜਾਣ?
ਇਸ ਗੱਲ ਦਾ ਨਾ ਅਕਸਰ, ਕਿਉਂਕਿ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਭੇਤ ਰੱਖਣੀਆਂ ਪੈਂਦੀਆਂ,
ਲੁਕੋ ਕੇ ਰੱਖਣੀਆਂ ਪੈਂਦੀਆਂ।
ਹਾਂ, ਉਹ ਰੱਖਣੀਆਂ ਪੈਂਦੀਆਂ।
ਲੁਕੋ ਕੇ ਰੱਖਣੀਆਂ ਪੈਂਦੀਆਂ ਨੇ। ਫਿਰ ਉਹ ਜਿਹੜਾ ਇਹਦੇ 'ਚ ਅਲੱਗ ਹੈ, ਉਹ ਜੇ ਮੈਂ ਦੱਸਤਾ ਫਿਰ ਉਹ ਨਾ ਭੇਤ ਖੁੱਲ ਜਾਣਾ।
ਹਾਂ, ਭੇਦ ਖੁੱਲ ਜਾਊ, ਪਰਦਾ ਚੱਕਿਆ ਜਾਊ।
ਤੇ ਦੂਸਰੀ ਗੱਲ ਇਹ ਹੈ ਕਿ ਇਹ ਜ਼ਰੂਰ ਹੁੰਦਾ ਹੈ ਵੀ ਹਰੇਕ ਬੰਦੇ ਨੂੰ ਲੱਗਦਾ ਸਾਡੀ ਫਿਲਮ, ਸਾਡਾ ਕੰਮ ਵਧੀਆ, ਅਸੀਂ ਜੋ ਬਣਾਇਆ ਵਧੀਆ ਤੇ ਅਲੱਗ ਹੈ।
ਯਾ
ਹੂੰ
ਬਟ ਇਹਦੇ ਵਿੱਚ ਨਾ ਇੰਨਾ ਮੈਂ ਜ਼ਰੂਰ ਕਹਿਣਾ ਵੀ ਸਾਡੇ ਦਿਲਾਂ ਦੀ ਸੱਚੀ ਜੋ ਰੀਝ ਹੈ, ਜੋ ਅਸੀਂ ਅੰਦਰੋਂ ਕਹਿਣਾ ਚਾਹੁੰਦੇ ਹਾਂ ਗੱਲ, ਜੋ ਅਕਸਰ ਆਪਾਂ ਉੱਚੀ ਆਵਾਜ਼ 'ਚ ਕਹਿਣਾ ਚਾਹੁੰਦੇ ਹਾਂ ਚੀਖ ਕੇ, ਉਹ ਗੱਲ ਕਹੀ ਹੋਈ ਹੈ ਇਸ ਫਿਲਮ 'ਚ। ਇਸ ਕਰਕੇ ਮੈਨੂੰ ਲੱਗਦਾ ਵੀ ਕਈ ਬੜੇ ਸੋਹਣੇ ਅੰਦਾਜ਼ ਦੇ ਵਿੱਚ ਹੈ।
ਹੂੰ ਹੂੰ
ਮੈਨੂੰ ਇਹ ਉਮੀਦ ਹੈ ਕਿ ਇਹਦਾ ਜਿਹੜਾ ਇਹਨੂੰ ਦੇਖਾਂਗੇ ਤਾਂ ਇਹ ਸਾਨੂੰ ਸਮਝ ਲੱਗੂਗਾ ਵੀ ਹਾਂ ਇੱਦਾਂ ਹੋਣਾ ਚਾਹੀਦਾ, ਆਹ ਗੱਲ।
ਨਾ ਨਾਮ ਬਾਈ ਬਸ ਉਦੋਂ ਦੇ ਡਰਾਮੇ ਵਾਲੇ ਕਰਕੇ, ਡਰਾਮੇ ਵਾਲੇ ਵੀ ਕੋਈ ਨਾਮ ਵੀ ਬੜਾ ਸੋਚ ਕੇ ਜਿਹੜੀ ਚੀਜ਼ ਲੈ ਕੇ ਆਉਂਦੀ ਹੈ।
ਇਹਦਾ ਨਾਂ ਜੀ ਬੜਾ ਜਾਂਦਾ ਹੈ ਫਿਲਮ ਦੇ ਨਾਲ, ਬੜਾ ਢੁਕਵਾਂ।
ਅੱਛਾ ਹਾਂ, ਚੰਦਰ ਜੀ ਨੇ ਇਹ ਚੀਜ਼ ਦੱਸੀ ਸੀ ਕਿ ਸਭ ਤੋਂ ਪਹਿਲਾਂ ਨਾਮ ਹੀ ਮੂਵੀ ਦਾ ਡਿਸਾਈਡ ਹੋਇਆ ਸੀ ਡਰਾਮੇ ਵਾਲੇ।
ਅੱਛਾ।
ਠੀਕ ਹੈ।
ਉਹਨਾਂ ਦੇ ਕੋਈ ਐਕਸਪੀਰੀਅੰਸ ਸੀ, ਸਾਡੇ ਰਾਈਟਰ ਡਾਇਰੈਕਟਰ ਨੇ ਜੋ ਉਹਨਾਂ ਦੇ ਐਕਸਪੀਰੀਅੰਸ ਸੀ, ਉਹਨਾਂ ਦੇ ਜੋ ਫੀਲ ਸੀ, ਉਹਨਾਂ ਦੇ ਜੋ ਥਾਟ ਪ੍ਰੋਸੈਸ ਸੀ, ਆਲਰੇਡੀ ਪਹਿਲਾਂ ਡਰਾਮੇ ਵਾਲੇ ਡਿਸਾਈਡ ਹੋਇਆ। ਉਸ ਤੋਂ ਬਾਅਦ ਇਹਨਾਂ ਲਹਿੰਦੇ ਪੰਜਾਬ ਦੇ ਜੋ ਕਲਾਕਾਰ ਆਏ ਨੇ ਨਾ, ਉਹਨਾਂ ਦੇ ਚਾਰ ਚੰਦ ਲਾਤੇ ਉਹਦੇ ਵਿੱਚ ਐਕਚੁਅਲੀ 'ਚ।
ਚਾਰ ਚੰਦ ਲਾਤੇ ਸਾਰੇ, ਮਤਲਬ ਥੀਏਟਰ ਦੇ ਜਿਹੜੇ ਕਲਾਕਾਰ ਇਕੱਠੇ ਹੋਏ।
ਯੈਸ, ਯਾਰ,
ਬਾਈ ਨਜ਼ਾਰਾ ਥੀਏਟਰ ਦੇ ਕਲਾਕਾਰਾਂ ਦਾ ਵੱਧ ਆਉਂਦਾ ਹੋਊ, ਕਿਉਂਕਿ ਸਮਝ ਸੌਖੀ, ਸਾਰਾ ਸਿਸਟਮ ਬਹੁਤ।
ਹਾਂ, ਮਤਲਬ ਉਹ ਉਹਨਾਂ ਨੂੰ ਇਹਨਾਂ ਨਾਲ ਤਾਂ ਬਹੁਤ ਮਜ਼ਾ ਆਇਆ, ਸਾਰੇ ਐਕਸਪੀਰੀਅੰਸਡ ਕਲਾਕਾਰ ਸੀਗੇ, ਇੱਕ ਤੋਂ ਇੱਕ ਵੱਧ ਕੇ ਨੇ ਜੀ। ਮਤਲਬ
ਤੁਸੀਂ ਕਿਹੜਾ ਘੱਟ ਹੈ?
ਚਲੋ ਮੈਂ ਤੇ
ਤੁਹਾਡਾ ਵੀ ਜਿਹੜਾ ਜਿਹੜਾ ਕਰੈਕਟਰ ਛਾਪ ਹੀ ਛੱਡਦਾ ਹੈਗਾ, ਜਿਹਤੇ ਛੱਡਦਾ ਹੈਗਾ।
ਮੈਨੂੰ ਉਮੀਦ ਬਹੁਤ ਹੈ ਇਸ ਤੋਂ, ਇਹਦੇ 'ਚ ਵੀ ਕੁਝ
ਹੂੰ
That's
ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ।
ਹੂੰ
ਉਮੀਦ ਕਰਦਾ ਬਈ ਮਹਾਰਾਜ ਸੁਣੋ।
ਜੇ ਇਹ ਲੱਗਦਾ ਫਿਰ ਜਿਵੇਂ ਹੁਣ ਤੁਸੀਂ ਇੱਕ ਨਾਮ ਇਹਦੇ ਚ ਵੱਖਰਾ, ਜਿਵੇਂ ਮੈਂ ਸ਼ੁਰੂਆਤ ਟਿੰਕੇ ਜੱਟ ਤੋਂ ਮੈਂ ਤਾਂ ਕੀਤੀ ਸੀ ਕਿ ਉਹ ਤੁਹਾਡੀ ਮਤਲਬ ਜਿਹੜਾ ਵੀ ਸ਼ਕਲ ਦੇਖਦਾ ਉਹ ਯਾਰ ਟਿੰਕਾ ਨਹੀਂ ਉਹ ਰਿੰਕਾ ਵਾਲਾ ਹਨਾ, ਤਾਂ ਹੁਣ ਲੱਗਦਾ ਵੀ ਜੀਜਾ ਵੀ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਤੇ ਛਾਪ ਛੱਡੂ, ਜੀਜਾ ਨਾਮ ਖਾਸ ਕਰ।
ਟਿੰਕਾ। ਹਾਂ, ਇਹ ਨਾ ਜੀ ਮੈਨੂੰ ਲੱਗਦਾ ਜਦੋਂ ਫਿਲਮ ਦੇਖੀ ਜਾਊਗੀ ਨਾ, ਤਾਂ ਇੱਕ ਕਿਰਦਾਰ ਹੈ ਇਸ ਫਿਲਮ 'ਚ, ਉਹ ਜ਼ਰੂਰ ਛਾਪ ਛੱਡੂਗਾ, ਉਹਦੇ ਬਾਰੇ ਗੱਲ ਹੋਊਗੀ।
ਠੀਕ ਹੈ, ਠੀਕ ਹੈ।
ਹੂੰ
ਹਾਂ, ਉਹ ਫਿਲਮ ਦੇ ਵਿੱਚ ਇੱਕ ਕਿਰਦਾਰ ਹੈਗਾ, ਉਹ ਉਹਦੇ ਬਾਰੇ ਜ਼ਰੂਰ ਗੱਲ ਹੋਊਗੀ।
ਮਤਲਬ ਬਾਈ ਤੁਹਾਡੀ ਜਿਹੜੀ ਬਾਈ ਨੇ ਕਿਹਾ ਗਾ ਪਹਿਲੇ ਫਿਲਮ ਦੇ ਵਿੱਚ ਵੀ ਤੁਹਾਡਾ ਦੇਸੀ ਸਟਾਈਲ ਹੁੰਦਾ ਹੈਗਾ, ਪੰਚ ਵੀ ਤੁਹਾਡੇ ਦੇਸੀ, ਗਾਲਾਂ ਵੀ, ਇਹ 'ਚ ਵੀ ਉਹੀ ਦੇਸੀ ਪਾਉਣਾ।
ਹਾਂ ਜੀ, ਹੈ ਦੇਸੀ ਪਾਣੀ ਜਮਾਂ।
ਫਲੇਵਰ ਚੇਂਜ
ਹੂੰ
ਹਾਂਜੀ
ਹਾਂ, ਫਲੇਵਰ ਥੋੜ੍ਹਾ ਜਿਹਾ ਚੇਂਜ ਆ।
ਹੈ, <laughs> ਫਲੇਵਰ
ਉਹ
ਪਲੇ।
ਚੇਂਜ ਹੈ।
ਕਹਿੰਦਾ ਮੇਰੇ ਤੋਂ ਕਦੇ ਤੁਸੀਂ ਭਾਂਡੇ ਧਵਾਉਂਦੇ ਹੋ, ਕਦੇ ਤੁਸੀਂ ਮੇਰੇ ਤੋਂ ਡਰਾਈਵਰੀ ਕਰਾਉਂਦੇ ਹੋ, ਕਦੇ ਚਾਹ ਕੌਫੀਆਂ ਬਣਵਾਉਂਦੇ ਹੋ, ਕਦੇ ਗੱਡੀਆਂ ਧਵਾਉਂਦੇ ਹੋ, ਇਹ ਕੀ ਗੱਲ ਬਣਦੀ ਹੈ? ਕਹਿੰਦਾ ਸ਼ੋਸ਼ਣ ਕਰਦੇ ਹੋ ਤੁਸੀਂ ਮੇਰਾ।
ਹੂੰ
<laughs>
ਹਾਂ, ਕਹਿੰਦਾ ਕੋਈ ਨਹੀਂ ਭਾਈ, ਕਿਸੇ ਦਿਨ ਤਾਂ ਮੇਰਾ ਵੀ ਦਿਨ ਆਊ, ਪਰ ਉਹ ਦਿਨ ਆਉਂਦਾ ਨਹੀਂ। ਪਰ ਉਹਨੂੰ ਕੁਝ ਹੋਰ ਸਮਝ ਆ ਜਾਂਦੀ ਹੈ ਗੱਲ ਫਿਰ
ਹੂੰ
ਠੀਕ ਹੈ।
ਉਹ ਮੁੰਡੇ ਨੂੰ।
ਮਤਲਬ ਉਹ ਵੀ ਸਟੂਡੈਂਟ ਲਾਈਫ ਹੈਗੀ ਆ ਫਿਰ ਜਿਹੜੀ ਉਧਰ ਜਾ ਕੇ ਸਾਡੇ ਲਈ ਭੁਗਤਦੇ ਆ ਜਾਂ ਉਹ ਨਿਭਾਉਂਦੇ ਆ।
ਹਾਂ, ਉਹ ਐਕਚੁਅਲੀ ਸਟੂਡੈਂਟ ਦੇ ਤੌਰ ਤੇ ਨਹੀਂ ਦਿਖਾਇਆ ਹੋਇਆ।
ਹਾਂ, ਮੈਂ ਉੱਦਾਂ ਗੱਲ ਕਰਦਾ ਵੀ ਕੋਈ ਵੀ ਜਾਂਦਾ, ਪੰਜਾਬੀ ਜੋ ਵੀ ਜਾਂਦਾ ਆ, ਜੋ ਵੀ
ਹਾਂ, ਉੱਥੇ ਜੋ ਕਰਨਾ ਪੈਂਦਾ, ਜੋ ਸੱਚੀ ਦੱਸਾਂ ਤਾਂ ਮੁੰਡੇ ਕੁੜੀਆਂ ਉੱਥੇ ਜਿਹੜੇ ਬਾਹਰਲੇ ਮੁਲਕਾਂ 'ਚ ਜਾਂਦੇ ਆ, ਬਹੁਤ ਜ਼ਿਆਦਾ ਸਟਰਗਲ ਕਰਦੇ ਆ, ਬਹੁਤ ਕਾਸੇ ਤੋਂ ਗੋ ਥਰੂ ਹੁੰਦੇ ਆ, ਬਹੁਤ ਕੁਝ ਬਰਦਾਸ਼ਤ ਕਰਦੇ ਆ।
ਜੋ ਕੁਝ ਕਰਨਾ ਪੈਂਦਾ। ਹੂੰ
ਇਸ ਫਿਲਮ 'ਚ ਤਾਂ ਹਲਕਾ ਜਿਹਾ ਇੱਕ ਪੋਰਸ਼ਨ ਦਿਖਾਇਆ ਗਿਆ,
ਪੋਰਸ਼ਨ।
ਹੂੰ
ਉਹਨਾਂ ਜ਼ਿਆਦਾ ਤਾਂ ਨਹੀਂ ਅਸੀਂ ਦਿਖਾ
Yeah.
ਜੀ
ਸਕੇ ਜਸਟ ਉਹ ਗੋ
ਹੂੰ
ਜੀ ਜੀ,
ਥਰੂ ਹੁੰਦੇ ਆ, ਪਰ ਕੋਈ ਹੋਰ ਗੱਲ ਕੀਤੀ ਹੋਈ ਹੈ ਇਸ ਫਿਲਮ 'ਚ, ਇਹਦਾ ਮੁੱਦਾ ਕੋਈ ਹੋਰ ਸੀ।
ਹੂੰ ਹੂੰ
ਮੁੱਦਾ ਕੁਛ ਹੋਰ ਆ, ਉਹ ਪਰਦੇ ਤੇ ਹੀ ਦੇਖਾਂਗੇ, ਪਰਦੇ 'ਚ ਹੀ ਰਹਿਣ ਦਿਓ, ਪਰਦੇ ਤੇ ਦੇਖਾਂਗੇ।
ਹਾਂਜੀ, ਪਰਦੇ 'ਚ ਹੀ ਰਹਿੰਦਾ। 19 ਜਨਵਰੀ ਨੂੰ ਪਤਾ ਲੱਗ ਹੀ ਜਾਣਾ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਮਾਂ
ਧੰਨਵਾਦ,
Thank you so
ਦੇਣ ਲਈ।
ਧੰਨਵਾਦ ਤੁਹਾਡਾ।
much, thank.
ਤਾਂ ਗੱਲਬਾਤ ਕੀਤੀ, 19 ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਸਾਰੇ ਸਿਨੇਮਾ ਘਰਾਂ ਵਿੱਚ ਜਾ ਕੇ ਦੇਖੋ। ਕੁਝ ਨਵੀਆਂ ਗੱਲਾਂ ਹੈ, ਦੋਨੇ ਪੰਜਾਬਾਂ ਦੀ ਸਾਂਝ, ਕਿਸ ਤਰੀਕੇ ਨਾਲ ਪੰਜਾਬਾਂ ਨੂੰ ਵਿਛੋੜਿਆ ਗਿਆ, ਉਹ ਸਾਰੀਆਂ ਗੱਲਾਂ ਬਾਈ ਨੇ ਦੱਸਿਆ ਕਿ ਹੋਣਗੀਆਂ। ਕੁਝ ਗੱਲਾਂ ਫਿਰ ਪਰਦੇ 'ਚ, ਕਿਉਂਕਿ ਸਟੋਰੀ ਜੇ ਪਹਿਲਾਂ ਹੀ ਦੱਸਤੀ ਤਾਂ ਫਿਰ ਉੱਥੇ ਕੀ ਦੇਖਣ ਜਾਓਗੇ। ਸੋ ਤਾਂ ਕਿ ਨਵੀਆਂ ਫਿਲਮਾਂ, ਨਵੀਂ ਚੀਜ਼, ਨਵੇਂ ਤਰੀਕਿਆਂ ਨੂੰ ਅਪਣਾਵੇ, ਨਵੇਂ ਪ੍ਰੋਡਿਊਸਰ, ਡਾਇਰੈਕਟਰ ਇਹ ਸਾਹਮਣੇ ਆਉਣ। ਇਹ ਅਸੀਂ ਇਸ ਮੂਵੀ ਲਈ ਇਹੀ ਕਹਿੰਦੇ ਆ ਕਿ ਵੱਧ ਤੋਂ ਵੱਧ ਜਾਓ ਸਿਨੇਮਾ ਘਰਾਂ ਦੇ ਵਿੱਚ, ਤਾਂ ਕਿ ਸਾਡਾ ਪੰਜਾਬੀ ਸਿਨੇਮਾ ਹੋਰ ਤਰੱਕੀ ਕਰੇ। ਤਰੱਕੀ ਕਰ ਰਿਹਾ ਤਾਂ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਆ ਰਿਹਾ, ਪੰਜਾਬ ਤਰੱਕੀ ਵਾਲੇ ਪਾਸੇ ਨੂੰ ਜਾ ਰਿਹਾ। ਤੇ ਜੇਕਰ ਪੰਜਾਬੀ ਸਿਨੇਮੇ ਦੀ ਤਰੱਕੀ ਚਾਹੁੰਦੇ ਹੋ ਤਾਂ 19 ਤਰੀਕ ਨੂੰ ਜ਼ਰੂਰ ਪਹੁੰਚੋ। ਬਾਈ ਜੀ ਨੇ ਜਿਸ ਤਰੀਕੇ ਨਾਲ ਦੱਸਿਆ, ਕੁਝ ਨਵੀਂ ਗੱਲ ਹੀ ਦੇਖਣ ਨੂੰ ਮਿਲੇਗੀ।
ਜੀ।